ਇਹ ਚਰਚੇ ਚੱਲ ਪਏ ਆ Punjab ਦੀ ਹਵਾਵਾਂ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਜਿੱਥੇ ਹੱਥ ਪਾਉਂਦਾ, ਉਹ ਉੱਥੋਂ ਧੂਹ ਹੀ ਪਾਈ ਲਿਆਉਂਦਾ। ਤੇ ਮਾਹੌਲ ਬਣਾਉਂਦੇ ਹੁੰਦੇ ਗਾਣੇ, ਤੇ ਗਾਣਿਆਂ ਦੇ ਵਿੱਚ ਵੀ ਜਿਹੜਾ ਮੁੜ ਮੁੜ ਕੇ ਬਾਦਲਾਂ ਦਾ ਗੜ੍ਹ ਲੰਬੀ ਠਾਣਾ ਬੱਲੀਏ, ਇਹ ਸਾਰਾ ਕੁਝ ਜਿਹੜਾ ਸਿਨੈਰੀਓ ਆ ਨਾ, ਕਿਉਂਕਿ ਗਾਇਕ ਵੀ, ਲੇਖਕ ਵੀ, ਪੁਲਿਸ ਵੀ, ਇਹ ਸਾਰਾ ਇੱਕ ਸਮਾਜ ਦਾ ਤਾਣਾ ਬਾਣਾ ਹੀ ਆ ਨਾ। ਸੋ ਇਹ ਸਮਾਜ ਦੇ ਤਾਣੇ ਬਾਣੇ ਦੇ ਵਿੱਚ ਜੋ ਕੁਝ ਹੁੰਦਾ ਦੇਖਿਆ, ਉਹ ਪ੍ਰਤੀਤ ਉੱਥੋਂ ਇਹ ਹੁੰਦਾ ਕਿ ਜਨਾਬ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਜੋ ਜੋ ਪੁਲਿਸ ਨੇ ਆਪਣੀ ਆਡੀਓ ਰਿਕਾਰਡਿੰਗ ਵਿੱਚ ਕਿਹਾ, ਕਥਿਤ ਆਡੀਓ ਰਿਕਾਰਡਿੰਗ ਵਿੱਚ ਕਹਿੰਦੇ AI ਨਾਲ ਬਣੀ ਆ, ਉਹਦੇ ਉਦਾਂ ਹੀ ਉਹ ਸਾਰਾ ਕੁਝ ਜ਼ਮੀਨ ਉੱਤੇ ਹੋਇਆ। ਸ਼੍ਰੋਮਣੀ Akali Dal ਆਮ ਆਦਮੀ ਪਾਰਟੀ ਦੇ ਨਾਲ ਸਿੱਧੀ ਟੱਕਰ ਲੈ ਰਿਹਾ ਤੇ ਉਸ ਟੱਕਰ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਗ੍ਰਾਫ ਥੱਲੇ ਜਾ ਰਿਹਾ ਤੇ ਸ਼੍ਰੋਮਣੀ Akali Dal ਦਾ ਗ੍ਰਾਫ ਉੱਤੇ ਜਾ ਰਿਹਾ, ਸੁਖਬੀਰ ਸਿੰਘ ਬਾਦਲ ਦਾ ਗ੍ਰਾਫ ਉੱਤੇ ਜਾ ਰਿਹਾ, ਜਿਸ ਤੋਂ ਬਾਅਦ ਇਹ ਲੱਗਦਾ ਕਿ ਅਗਲੇ ਦਿਨਾਂ ਦੇ ਵਿੱਚ ਨਾ ਜਿਹੜੇ ਲੋਕ ਛੱਡ ਕੇ ਗਏ ਸੀ, ਉਹ ਵੀ ਇੱਕ ਵਾਰੀ ਤਾਂ ਹੈਰਾਨ ਹੋਣਗੇ ਵੀ ਇਹ ਗੇਮ ਘੁੰਮੀ ਤਾਂ ਘੁੰਮੀ ਕਿੱਦਾਂ।
ਬੀਪੀ ਸਿੰਘ ਗਿੱਲ ਜੀ, ਤਰਨਤਾਰਨ ਚੋਣਾਂ ਤੋਂ ਬਾਅਦ ਜਿਸ ਤਰੀਕੇ ਨਾਲ Akali Dal ਦਾ ਉਭਾਰ ਦੇਖਿਆ ਗਿਆ ਹੈ ਅਤੇ ਜੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਜੋ ਬਿਆਨ Sukhbir Badal ਦਾ ਆਇਆ ਹੈ, ਕਿਵੇਂ ਦੇਖਦੇ ਹੋ Sukhbir Badal ਦੇ ਬਿਆਨ ਨੂੰ ਅਤੇ Akali Dal ਦੀ ਮੌਜੂਦਾ ਰਾਜਨੀਤੀ ਨੂੰ?
ਜੀ, ਕੱਲ੍ਹ ਸਵੇਰੇ ਇੰਡੀਆ ਦੇ ਟਾਈਮ 6-7 ਵਜੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਆਪਣੇ ਫੇਸਬੁੱਕ ਉੱਤੇ ਇੱਕ ਪੋਸਟ ਪਾਈ, ਜਿਸ ਵਿੱਚ ਉਹਨਾਂ ਨੇ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਹੋਣਾਂ ਦੀ ਇੱਕ ਆਡੀਓ ਰਿਕਾਰਡਿੰਗ ਪਾਈ, ਕਥਿਤ ਆਡੀਓ ਰਿਕਾਰਡਿੰਗ ਆਪਾਂ ਕਹਿ ਸਕਦੇ ਹਾਂ, ਜਿਸ ਵਿੱਚ ਉਹ ਡੀਐਸਪੀਜ਼ ਦੇ ਨਾਲ ਗੱਲਬਾਤ ਕਰ ਰਹੇ ਆ। ਉਸ ਤੋਂ ਬਾਅਦ ਉਹ ਆਡੀਓ ਵਾਇਰਲ ਹੋ ਗਈ, ਪੂਰੇ ਸੋਸ਼ਲ ਮੀਡੀਆ ਦੇ ਉੱਤੇ ਉਹਦੇ ਚਰਚੇ ਹੋ ਗਏ। ਉਸ ਤੋਂ ਬਾਅਦ ਪਟਿਆਲਾ ਪੁਲਿਸ ਨੇ ਕਹਿ ਦਿੱਤਾ ਕਿ ਇਹ AI ਤੋਂ ਬਣੀ ਆ। ਸਵਾਲ ਇਹ ਆ ਕਿ ਪਿਛਲੇ ਦਿਨਾਂ ਤੋਂ ਸ਼੍ਰੋਮਣੀ Akali Dal ਤੇ ਆਮ ਆਦਮੀ ਪਾਰਟੀ ਦੋਨਾਂ ਦੀ ਟਸਲ ਆਹਮੋ ਸਾਹਮਣੇ ਚੱਲ ਰਹੀ ਆ। ਕਿਤੇ ਕਿਤੇ ਕਾਂਗਰਸ ਪਾਰਟੀ ਵਿੱਚ ਜੁਆਇਨ ਕਰਦੇ ਦੇਖਦੇ ਆ। ਕੱਲ੍ਹ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਆ, ਉਹਨਾਂ ਦੇ ਬੇਟੇ ਦੀ ਝੜਪ ਹੋਈ ਆ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਨਾਲ। ਪਰ ਬਹੁਤੀ ਜਗ੍ਹਾ ਸ਼੍ਰੋਮਣੀ Akali Dal ਤੇ ਆਮ ਆਦਮੀ ਪਾਰਟੀ ਦੋਨੇ ਹੀ ਆਹਮੋ ਸਾਹਮਣੇ ਦਿਸਦੇ ਆ। ਕੰਚਨਪ੍ਰੀਤ ਦੇ ਮੁੱਦੇ ਦੇ ਉੱਤੇ ਜੋ ਕੁਝ ਹੋਇਆ, ਉਸ ਤੋਂ ਬਾਅਦ ਇਹ ਇੱਕ ਤਰ੍ਹਾਂ ਦੇ ਨਾਲ Akali Dal ਦੀ ਜਿਹੜੀ ਪੋਲਿਟਿਕਸ ਆ, ਉਹਨੂੰ ਬੂਸਟ ਕਰ ਰਿਹਾ ਸਾਰਾ ਕੁਝ। Punjab ਦੇ ਲੋਕਾਂ ਦਾ ਸੁਭਾਅ ਆ, ਜਦੋਂ ਕਿਸੇ ਦੇ ਨਾਲ ਧੱਕਾ ਹੁੰਦਾ ਪ੍ਰਤੀਤ ਹੋ ਜਵੇ ਤੇ ਉਹ ਉਹਦੇ ਹੱਕ ਵਿੱਚ ਆ ਕੇ ਖੜ੍ਹ ਜਾਂਦੇ ਆ।
ਇਹਦੀਆਂ ਬਹੁਤ ਉਦਾਹਰਨਾਂ ਆ। 2007 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਐਨ ਸਿਖਰ ਤੇ ਚੱਲ ਰਹੀ ਸੀ ਤੇ ਉਹਨਾਂ ਨੇ ਉਸ ਵਕਤ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਬੀਬੀ ਸੁਰਿੰਦਰ ਕੌਰ ਬਾਦਲ ਤਿੰਨਾਂ ਉੱਤੇ ਪਰਚੇ ਦਰਜ ਕਰ ਦਿੱਤੇ। ਬਾਦਲ ਸਾਹਿਬ ਜੇਲ੍ਹ ਦੇ ਵਿੱਚੋਂ ਬਾਹਰ ਆਏ ਤੇ ਉਹਨਾਂ ਨੇ ਸਿਰਫ ਆ ਕੇ ਇੰਨੀ ਗੱਲ ਕਹੀ ਸੀ ਕਿ ਦੇਖੋ, ਬੰਦਿਆਂ ਦੀਆਂ ਬੰਦਿਆਂ ਦੇ ਨਾਲ 100 ਨਿਬੜਦੀਆਂ, ਪਰ ਇਹਨਾਂ ਨੂੰ ਬੀਬੀ ਜੀ ਉੱਤੇ ਪਰਚਾ ਨਹੀਂ ਦਰਜ ਕਰਨਾ ਚਾਹੀਦਾ ਸੀ। ਲਓ ਜੀ, ਇਹ ਗੱਲ ਲੋਕਾਂ ਨਾਲ ਕਨੈਕਟ ਹੋ ਗਈ ਤੇ ਬੰਪਰ ਵੋਟਾਂ ਸ਼੍ਰੋਮਣੀ Akali Dal ਨੂੰ ਪੈ ਗਈਆਂ ਸੀ। ਸੋ ਇਹ ਇਤਿਹਾਸ ਮੈਂ ਦੱਸ ਰਿਹਾ ਕਿ ਜਦੋਂ ਕਿਸੇ ਧੀ ਭੈਣ ਦੀ ਗੱਲ ਆ ਜਾਵੇ, ਜਦੋਂ ਕਿਸੇ ਬੀਬੀ ਦੀ ਗੱਲ ਆ ਜਾਵੇ, ਉਦੋਂ ਜਿਹੜਾ ਤੁਹਾਡੇ ਵਿਰੋਧ ਦੇ ਵਿੱਚ ਹੁੰਦਾ ਉਹ ਵੀ ਤੁਹਾਡੇ ਹੱਕ ਦੇ ਵਿੱਚ ਆ ਕੇ ਖੜ ਜਾਂਦਾ। ਕੰਚਨਪ੍ਰੀਤ ਵਾਲੇ ਮੁੱਦੇ ਦੇ ਉੱਤੇ ਇਹ ਕੁਝ ਦੇਖਿਆ ਤੇ ਆਹ ਨਵਾਂ ਜਿਹੜਾ ਮੁੱਦਾ ਹੋ ਰਿਹਾ, ਇਹ ਸਭ ਕਾਸੇ ਦੇ ਵਿੱਚ Sukhbir ਸਿੰਘ ਬਾਦਲ ਦਾ ਗ੍ਰਾਫ ਬਿਲਕੁਲ ਕਹਿ ਸਕਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ 10 ਤੋਂ ਸਿੱਧਾ 90% ਉੱਤੇ ਜਾ ਕੇ ਖੜਿਆ ਇਸ ਵਕਤ। ਹੱਠੀ ਤੇ ਭੱਠੀਆਂ ਉੱਤੇ ਇਹ ਚਰਚਾ ਚੱਲ ਪਈ ਆ ਕਿ Sukhbir Badal ਦੀ ਟਰੰਪ ਜਿੰਨੀ ਚੱਲਦੀ ਆ, ਚਾਹੇ ਉਹ ਪੇਂਡੂ ਖੇਤਰ ਹੋਵੇ ਚਾਹੇ ਸ਼ਹਿਰੀ ਖੇਤਰ ਹੋਵੇ, ਜਿੱਥੇ ਨਹੀਂ ਕਿੱਥੇ ਇਹ ਚਰਚੇ ਚੱਲ ਪਏ ਆ Punjab ਦੀ ਹਵਾਵਾਂ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਜਿੱਥੇ ਹੱਥ ਪਾਉਂਦਾ ਉਹ ਉੱਥੋਂ ਧੂਈ ਪਾਈ ਲਿਆਉਂਦਾ। ਤੇ ਮਾਹੌਲ ਬਣਾਉਂਦੇ ਹੁੰਦੇ ਗਾਣੇ, ਤੇ ਗਾਣਿਆਂ ਦੇ ਵਿੱਚ ਵੀ ਜਿਹੜਾ ਮੁੜ ਮੁੜ ਕੇ ਬਾਦਲਾਂ ਦਾ ਗੜ੍ਹ ਲੰਬੀ ਠਾਣਾ ਬੱਲੀਏ, ਇਹ ਸਾਰਾ ਕੁਝ ਜਿਹੜਾ ਸਿਨੈਰੀਓ ਆ ਨਾ, ਕਿਉਂਕਿ ਗਾਇਕ ਵੀ, ਲੇਖਕ ਵੀ, ਪੁਲਿਸ ਵੀ, ਇਹ ਸਾਰਾ ਇੱਕ ਸਮਾਜ ਦਾ ਤਾਣਾ ਬਾਣਾ ਹੀ ਆ ਨਾ। ਸੋ ਇਹ ਸਮਾਜ ਦੇ ਤਾਣੇ ਬਾਣੇ ਦੇ ਵਿੱਚ ਜੋ ਕੁਝ ਹੁੰਦਾ ਦੇਖਿਆ, ਉਹ ਪ੍ਰਤੀਤ ਉੱਥੋਂ ਇਹ ਹੁੰਦਾ ਕਿ ਜਨਾਬ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਜੋ ਜੋ ਪੁਲਿਸ ਨੇ ਆਪਣੀ ਆਡੀਓ ਰਿਕਾਰਡਿੰਗ ਵਿੱਚ ਕਿਹਾ, ਕਥਿਤ ਆਡੀਓ ਰਿਕਾਰਡਿੰਗ ਵਿੱਚ ਕਹਿੰਦੇ AI ਨਾਲ ਬਣੀ ਆ, ਉਹਦੇ ਉਦੋਂ ਹੀ ਉਹ ਸਾਰਾ ਕੁਝ ਜ਼ਮੀਨ ਉੱਤੇ ਹੋਇਆ। ਜਿਸ ਤੋਂ ਬਾਅਦ ਇਹ ਚਰਚੇ ਆ ਕਿ ਸ਼੍ਰੋਮਣੀ Akali Dal ਆਮ ਆਦਮੀ ਪਾਰਟੀ ਦੇ ਨਾਲ ਸਿੱਧੀ ਟੱਕਰ ਲੈ ਰਿਹਾ ਤੇ ਉਸ ਟੱਕਰ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਗ੍ਰਾਫ ਥੱਲੇ ਜਾ ਰਿਹਾ ਤੇ ਸ਼੍ਰੋਮਣੀ Akali Dal ਦਾ ਗ੍ਰਾਫ ਉੱਤੇ ਜਾ ਰਿਹਾ, ਸੁਖਬੀਰ ਸਿੰਘ ਬਾਦਲ ਦਾ ਗ੍ਰਾਫ ਉੱਤੇ ਜਾ ਰਿਹਾ। ਜਿਸ ਤੋਂ ਬਾਅਦ ਇਹ ਲੱਗਦਾ ਕਿ ਅਗਲੇ ਦਿਨਾਂ ਦੇ ਵਿੱਚ ਨਾ ਜਿਹੜੇ ਲੋਕ ਛੱਡ ਕੇ ਗਏ ਸੀ ਉਹ ਵੀ ਇੱਕ ਵਾਰੀ ਤਾਂ ਹੈਰਾਨ ਹੋਣਗੇ ਵੀ ਇਹ ਗੇਮ ਘੁੰਮੀ ਤਾਂ ਘੁੰਮੀ ਕਿੱਦਾਂ, ਕਿਉਂਕਿ ਆ ਦਸੰਬਰ ਮਹੀਨੇ ਦੇ ਵਿੱਚ ਆ ਆਪਾਂ, ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੀ Akali Dal ਦਾ ਗ੍ਰਾਫ ਕਿੱਥੇ ਸੀ ਤੇ ਅੱਜ ਉਹ ਕਿੱਥੇ ਪਹੁੰਚਾ। ਉਹਦੇ ਵਿੱਚ ਅਹਿਮ ਭੂਮਿਕਾ ਜਿਹੜੀ ਆ ਆਮ ਆਦਮੀ ਪਾਰਟੀ ਨੇ ਨਿਭਾਈ ਆ, ਸਿਰਫ ਤੇ ਸਿਰਫ ਪਰਚੇ ਦਰਜ ਕਰਕੇ ਜਾਂ ਇਹ ਜਿਹੜੀਆਂ ਇਹ ਕਾਰਵਾਈਆਂ ਕਰਕੇ ਪੇਪਰ ਖੋਹ ਲਏ, ਇਹ ਸਾਰਾ ਕੁਝ ਉਹਨਾਂ ਦੇ ਹੱਕ ਦੇ ਵਿੱਚ ਜਾਂਦਾ ਦਿਸਦਾ। ਐਵੇਂ ਨਹੀਂ ਕਹਿਣ ਲੱਗ ਪਏ ਲੋਕ ਵੀ Sukhbir Badal ਦੀ ਜਨਾਬ ਟਰੰਪ ਜਿੰਨੀ ਚੱਲਦੀ ਆ। ਮਨਦੀਪ ਸਿੰਘ ਹੁਣਾਂ ਨੇ ਬਹੁਤ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਤੇ ਇਹ ਗੱਲ ਕੋਈ ਮੰਝਿਆ ਹੋਇਆ ਸਿਆਸਤਦਾਨ ਨਹੀਂ ਕਹਿ ਸਕਦਾ। ਸਿਆਸਤਦਾਨ ਗੱਲ ਘੁਮਾ ਕੇ ਕਹਿੰਦੇ ਹੁੰਦੇ ਆ, ਪਰ ਮਨਦੀਪ ਸਿੰਘ ਹੁਣੀ ਸਿਆਸਤਦਾਨ ਨਹੀਂ ਗੇ, ਉਹਨਾਂ ਨੇ ਸਿੱਧੀ ਗੱਲ ਕਹਿ ਦਿੱਤੀ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜਿਹੜੀ ਟੱਕਰ ਆਹਮੋ ਸਾਹਮਣੇ ਦੀ ਦੋਨਾਂ ਦੀ ਹੋ ਰਹੀ ਆ ਤੇ ਉਹਦੇ ਵਿੱਚ ਨੁਕਸਾਨ ਕਹਿ ਲਓ ਜਾਂ ਉਹ ਉਹਨਾਂ ਦੀ ਆਪਣੀ ਧਿਰ ਆ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਦੀ, ਉਹ ਧਿਰ ਜਿਹੜੀ ਆ ਉਹ ਵੀ Akali Dal ਦੀ ਵੋਟ ਉੱਤੇ ਹੀ ਚੋਟ ਕਰ ਰਹੀ ਆ। ਸੋ ਇਹਨਾਂ ਦੋਨਾਂ ਦੀ ਵੋਟ ਵੰਡ ਕੇ ਜਿਹੜੀ ਉਹ ਆਮ ਆਦਮੀ ਪਾਰਟੀ ਜਿੱਤੀ ਹੈ ਤਰਨਤਾਰਨ ਦੇ ਵਿੱਚੋਂ, ਦੋਨਾਂ ਨੂੰ ਇੱਕ ਜਗ੍ਹਾ ਪੈ ਜਾਂਦੀ ਤੇ ਜੇ Akali Dal ਜਿੱਤ ਗਿਆ ਸੀ। ਸੋ ਇਹ ਸਾਰੇ ਸਿਨੈਰੀਓ ਦੇ ਵਿੱਚੋਂ ਇੱਕ ਗੱਲ ਪੱਕੀ ਆ ਕਿ ਸਪਰਿੰਗ ਆ ਨਾ ਜਿਹੜਾ, ਸਪਰਿੰਗ ਨੂੰ ਜਿੰਨਾ ਦੱਬਦੇ ਆ ਓਨਾ ਤਾਂਹ ਨੂੰ ਉਛਲਦਾ। ਤੇ Punjab ਦੀ ਸਿਆਸਤ ਦਾ ਮਿਜਾਜ ਕੋਈ ਦਿੱਲੀਓਂ ਆ ਕੇ ਨਹੀਂ ਸਮਝ ਸਕਦਾ, ਜਾਂ ਦਿੱਲੀ ਬੈਠ ਕੇ ਨੀਤੀਆਂ ਬਣਾਉਣ ਵਾਲੇ Punjab ਦਾ ਮਿਜਾਜ ਨਹੀਂ ਸਮਝ ਸਕਦੇ। ਤੇ ਜਿਹੜੇ ਸਮਝਦੇ ਆ ਉਹ ਵੀ ਜਿਹੜੇ ਆ ਉਹ ਫੈਸਲੇ ਇਸ ਤਰ੍ਹਾਂ ਦੇ ਲੈ ਰਹੇ ਆ ਜਿਸ ਤਰ੍ਹਾਂ ਦੇ ਜਿਹੜੇ ਆ ਉਹ ਇੱਕ ਬਿਲਕੁਲ ਜਿਹੜੀ ਕਹਿ ਲਓ ਕਿ ਹਿੱਲੀ ਸਿਆਸਤ ਵਾਲੇ। ਸੋ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਇਹ ਕਿਉਂਕਿ ਵਿਰੋਧੀ ਧਿਰ ਉਹਨੂੰ ਮੰਨਾਂਗੇ ਨਾ ਜਿਹਦੇ ਤੇ ਪਰਚੇ ਦਰਜ ਹੁੰਦੇ ਆ। ਹੁਣ ਵਿਰੋਧੀ ਧਿਰ ਕਾਂਗਰਸ ਪਾਰਟੀ ਅਫੀਸ਼ੀਅਲ ਤੌਰ ਤੇ, ਪਰ ਉਹ ਉਸ ਹਿਸਾਬ ਨਾਲ ਟੱਕਰ ਉਹਨਾਂ ਦੇ ਲੀਡਰ ਨਹੀਂ ਦੇ ਰਹੇ, ਸੁਖਪਾਲ ਸਿੰਘ ਖਹਿਰਾ ਤੋਂ ਛੁੱਟ। ਸੋ ਇਸੇ ਕਰਕੇ ਹੀ ਜਨਾਬ Akali Dal ਦਾ ਗ੍ਰਾਫ ਉੱਤੇ ਹੀ ਜਾ ਰਿਹਾ। ਹਾਂ, ਇਹਦੇ ਵਿਚਕਾਰ ਇੱਕ ਖਬਰ ਇਹ ਵੀ ਆ ਕਿ ਬਿਕਰਮ ਸਿੰਘ ਮਜੀਠੀਆ ਹੋਣਾਂ ਦੀ ਜਿਹੜੀ ਜ਼ਮਾਨਤ ਅਰਜ਼ੀ ਆ ਉਹ ਰੱਦ ਹੋਈ ਆ। ਮੈਨੂੰ ਲੱਗਦਾ ਇਹਦੇ ਤੇ ਆਪਾਂ ਵੱਖਰਾ ਟੌਪਿਕ ਕਰ ਲਾਂਗੇ ਗੱਲਬਾਤ ਜੀ। ਇਸ ਦੀ ਇੰਨੀ ਗੱਲ ਜਿਹੜੀ ਆ ਪ੍ਰਵਾਨ ਕਰਿਓ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਚੜ੍ਹਦੀ ਕਲਾ।
ਧੰਨਵਾਦ ਕਰਦੇ ਹਾਂ ਬੀਪੀ ਸਿੰਘ ਗਿੱਲ ਜੀ, Punjab ਦੀ ਰਾਜਨੀਤੀ ਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਅੱਗੇ ਰੱਖਣ ਦੇ ਲਈ।